ਲੈ ਬਈ, ਕਿਉਂ ਬਈ, ਦੁਨੀਆ ਦੀਵਾਨੀ ਹੈ ਇਸ ਘੋੜੇ ਦੀ ਚਾਲ ਦੀ। ਨਵੇਂ ਸੱਜਣਾ ਮਿੱਤਰਾਂ ਨੂੰ ਆਪਾਂ ਅੱਜ ਦਿਖਾਵਾਂਗੇ ਘੋੜਾ ਚਾਲ ਤੁਰਦਾ ਕਿਵੇਂ ਆ। ਅਸਲ 'ਚ ਜਦੋਂ ਇਹ ਘੋੜਾ ਮੰਡੀ ਦੇ ਵਿੱਚ ਜਾਂ ਕਿਤੇ ਮੇਲਿਆਂ ਦੇ ਵਿੱਚ ਆ ਜਾਂਦਾ ਨਾ, ਤਾਂ ਸਾਰੀ ਦੁਨੀਆ ਦੀ ਨਿਗਾਹ ਇਸ ਘੋੜੇ ਤੇ ਹੁੰਦੀ ਆ। ਇਸ ਘੋੜੇ ਨਾਲ ਹੀ ਮੇਲਾ ਸ਼ੁਰੂ ਹੁੰਦਾ ਤੇ ਇਸ ਘੋੜੇ ਨਾਲ ਹੀ ਮੇਲਿਆਂ 'ਚ ਰੇਸ ਜਿਹੜੀ ਉਹ ਖਤਮ ਹੁੰਦੀ ਆ। ਜੇ ਤਾਂ ਸਮਝ ਲਓ ਘੋੜਾ ਪਹਿਲਾਂ ਭੱਜ ਗਿਆ ਤਾਂ ਮੇਲਾ ਪਹਿਲਾਂ ਖਤਮ, ਤੇ ਨਹੀਂ ਤਾਂ ਇੰਤਜ਼ਾਰ ਕਰਦੇ ਰਹਿੰਦੇ ਆ ਇਸ ਘੋੜੇ ਦੀ ਦੌੜ ਦਾ। ਦੌੜ ਦਾ ਇੰਤਜ਼ਾਰ ਕਰਨ ਵੀ ਕਿਵੇਂ ਨਾ, ਆਪਾਂ ਸਟਾਰਟਿੰਗ ਤੋਂ ਲੈ ਕੇ ਤੁਹਾਨੂੰ ਦੱਸਾਂਗੇ ਤੇ ਦਿਖਾਵਾਂਗੇ ਬਈ ਘੋੜਾ ਓਨਾ ਹੀ ਕੰਫਰਟੇਬਲ, ਜ਼ਿਆਦਾ ਵਧੀਆ ਫੀਲ ਕਰੂਗਾ ਜਿੰਨੀ ਤੁਸੀਂ ਇਹਦੀ ਵਧੀਆ ਤੇ ਮਜ਼ਬੂਤ ਢੰਗ ਨਾਲ ਇਹਦੀ ਤਿਆਰੀ ਕਰਦੇ ਆ। ਤੁਸੀਂ ਇਸ ਘੋੜੇ ਦੀ ਜਿਹੜੀ ਸਵਾਰੀ ਕਰਨ ਤੋਂ ਪਹਿਲਾਂ ਦੀ ਜਿਹੜੀ ਵੀਡੀਓ ਦੇਖ ਰਹੇ ਆ ਤੁਸੀਂ, ਇਹਦੀ ਇੱਕ ਪ੍ਰੋਪਰ ਤਿਆਰੀ ਕੀਤੀ ਜਾ ਰਹੀ ਹੈ ਇਹਨੂੰ ਮੇਲੇ ਦੇ ਵਿੱਚ ਭਜਾਉਣ ਦੇ ਲਈ, ਤਾਂ ਕਿ ਜਿਹੜਾ ਸਵਾਰ ਆ ਕੰਫਰਟੇਬਲ ਹੋ ਕੇ ਉੱਤੇ ਬੈਠ ਸਕੇ। ਉਹਦੀ ਜਿਹੜੀ ਕਾਠੀ ਆ, ਉਹਦੇ ਥੱਲੇ ਗੱਦੀ ਪਾ ਕੇ ਉੱਪਰ ਕਾਠੀ ਰੱਖ ਕੇ ਤੇ ਉਸ ਨੂੰ ਸ਼ਿੰਗਾਰਿਆ ਜਾ ਰਿਹਾ ਵਾ। ਮੇਲੇ ਦੇ ਵਿੱਚ ਜਦੋਂ ਇਹ ਘੋੜਾ ਤੁਰਦਾ ਤਾਂ ਸਾਰਿਆਂ ਦੀ ਨਿਗਾਹ ਇਸ ਘੋੜੇ ਤੇ ਹੁੰਦੀ। ਇਸ ਘੋੜੇ ਦਾ ਨਾਂ ਹੈਗਾ ਮਿੱਤਰੋ ਸੁਲਤਾਨ ਤੇ ਮੇਲਿਆਂ ਦੀ ਸ਼ਾਨ। ਜਗਰਾਵਾਂ ਅਗਵਾੜ ਲੋਪੋ ਦਾ ਇਹ ਜਿਹੜਾ ਘੋੜਾ ਸੁਲਤਾਨ ਆ, ਆਪਣੇ ਮਾਲਵੇ ਦੀ ਸ਼ਾਨ ਆ ਤੇ ਮਾਲਕ ਦਾ ਨਾਂ ਹੈਗਾ ਗੋਪੀ ਧਾਲੀਵਾਲ। ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਘੋੜੇ 'ਤੇ ਸਵਾਰੀ ਕਰਦੇ ਆ। ਬਹੁਤ ਸਾਰੇ ਮਿੱਤਰ ਆਪਣੇ ਕਹਿ ਦਿੰਦੇ ਆ, ਜਦੋਂ ਕਿ ਅਣਜਾਣ ਬੰਦੇ ਹੁੰਦੇ ਆ, ਕਹਿ ਦਿੰਦੇ ਬਈ ਘੋੜਾ ਸਾਨੂੰ ਚਲਾ ਲੈਣ ਦੇ। ਚਲਾ ਲੈਣ ਦੇ ਨਹੀਂ, ਆਪਣੇ ਗੁਰੂ ਮਹਾਰਾਜ ਦੀ ਇਹ ਸਵਾਰੀ ਆ, ਤਾਂ ਆਪਾਂ ਸਤਿਕਾਰ ਨਾਲ ਇਸ ਨੂੰ ਸਵਾਰੀ ਕਰਨਾ ਹੀ ਕਹਿੰਦੇ ਆ। ਹੁਣ ਤੁਸੀਂ ਇਹ ਉੱਤੇ ਕਸੇ ਵੇਖ ਲਓ, ਤੰਦ ਕਿੰਨੇ ਕਸੇ ਆ, ਤੇ ਵੀ ਬੰਦਾ ਭਲਾਂ ਦੀ ਆਥਣ ਤਿੱਕਰ ਘੋੜੇ ਦੇ ਉੱਤੇ ਬੈਠਾ ਰਹੇ, ਨਾ ਤਾਂ ਘੋੜੇ ਨੂੰ ਤਕਲੀਫ ਹੋਣੀ ਆ ਤੇ ਨਾ ਉੱਪਰ ਵਾਲੇ ਬੈਠੇ ਹੋਏ ਬੰਦੇ ਨੂੰ ਤਕਲੀਫ ਹੋਣੀ ਆ। ਜਿੰਨੀ ਵਧੀਆ ਤੁਸੀਂ ਤਿਆਰੀ ਕਰੋਗੇ, ਓਨਾ ਵਧੀਆ ਘੋੜਾ ਤੁਰੂਗਾ। ਸੁਲਤਾਨ ਘੋੜਾ ਆਪਣੇ ਬਾਈ ਗੋਪੀ ਧਾਲੀਵਾਲ ਹੁਣੀ ਜਿਹੜੇ ਇਹਦੇ ਮਾਲਕ ਆ, ਉਹਨਾਂ ਦੇ ਦੱਸਣ ਮੁਤਾਬਕ ਜਦੋਂ ਮੋਟਰਸਾਈਕਲ ਨਾਲ ਇਹਦਾ ਮੀਟਰ ਲਾਉਂਦੇ ਆ ਤਾਂ ਚੁਤਾਲੀ, ਪੰਤਾਲੀ, ਛਿਆਲੀ ਤੱਕ ਦੀ ਜਿਹੜੀ ਇਹਦੀ ਸਪੀਡ ਉਹ ਉਹਨਾਂ ਨੇ ਰਿਕਾਰਡ ਕੀਤੀ ਹੋਈ ਆ। ਉਹ ਵੀ ਬਹੁਤ ਰੇਅਰ ਘੋੜਿਆਂ ਦੇ ਵਿੱਚ ਇੰਨੀ ਸਪੀਡ ਹੁੰਦੀ ਆ। ਆਮ ਤੌਰ 'ਤੇ ਤੀਹ ਪੈਂਤੀ ਦੀ ਸਪੀਡ 'ਤੇ ਜੋ ਹੈਗੇ ਹਾਈਐਸਟ ਘੋੜੇ ਘੋੜੀਆਂ ਉਹ ਆਪਣੇ ਇੱਧਰ ਜਾਂਦੇ ਆ, ਤਾਂ ਕਰਕੇ ਜਿਹੜੀ ਦੁਨੀਆ ਇਸ ਘੋੜੇ ਦੀ ਦੀਵਾਨੀ ਆ। ਹੁਣ ਤੁਸੀਂ ਆਪ ਹੀ ਦੇਖ ਲਓ, ਘੋੜੇ ਦਾ ਜਦੋਂ ਸ਼ਿੰਗਾਰ ਕਰ ਰਹੇ ਆ, ਆਸੇ-ਪਾਸੇ ਘੋੜੇ ਦੇ ਜਿਹੜਾ ਮੇਲਾ ਇਕੱਠਾ ਹੋਇਆ ਪਿਆ ਵੀ ਜਦੋਂ ਇਹ ਘੋੜਾ ਤੁਰੂਗਾ ਤਾਂ ਘੋੜੇ ਨੂੰ ਤੁਰਦੇ ਨੂੰ ਵੇਖਣਾ। ਤਿਆਰੀਆਂ ਦੇਖ ਲਓ ਤੁਸੀਂ, ਸ਼ੁਰੂ ਤੋਂ ਲੈ ਕੇ ਮੂੰਹ ਤੋਂ ਲੈ ਕੇ ਢੂਈ ਤੋਂ ਪੂਛੜ ਤੱਕ ਪਾ ਕੇ, ਹੁਣ ਜਿਹੜਾ ਥੱਲੇ ਦੀ ਤਾਰੂ ਪਾਇਆ ਜਾਂਦਾ, ਸਾਰਾ ਕੁਛ ਪ੍ਰੋਪਰ ਤੌਰ 'ਤੇ ਪਾਇਆ ਜਾਣਾ ਘੋੜੇ ਦੇ, ਤਾਂ ਕਿ ਮਾਲਕ ਨੂੰ ਜਿਹੜਾ ਸਵਾਰ ਆ ਉਹ ਜਦੋਂ ਉੱਪਰ ਬੈਠ ਗਿਆ ਉਹਨੂੰ ਵਾਰ-ਵਾਰ ਥੱਲੇ ਨਾ ਉਤਰਨਾ ਪਵੇ।
ਘੋੜੇ ਦਾ ਕੱਦ ਕਾਠ ਕੋਈ ਬੜਾ ਵੱਡਾ ਨਹੀਂ, ਪਰ ਵੱਡੇ ਵੱਡੇ ਘੋੜਿਆਂ ਨੂੰ ਵਾਹਣੀ ਪਾਇਆ ਸੀ ਇਸ ਘੋੜੇ ਨੇ। ਕਿਸੇ ਘੋੜੇ ਨੂੰ ਆਪਦੇ ਲਾਗੇ ਤਾਗੇ ਨਹੀਂ ਲੱਗਣ ਦਿੰਦਾ, ਇੰਨੀ ਕੁ ਜ਼ਿਆਦਾ ਵਧੀਆ ਚਾਲ ਤੁਰਦਾ ਤੇ ਸਪੀਡ ਤੁਰਦਾ। ਮੇਲਾ ਇਸ ਘੋੜੇ ਦੇ ਮਗਰ ਮਗਰ ਦੀਵਾਨਾ ਹੋਇਆ ਫਿਰਦਾ ਰਹਿੰਦਾ ਇਹਦੀ ਚਾਲ ਵੇਖਣ ਨੂੰ, ਇਹਦੀਆਂ ਵੀਡੀਓ ਬਣਾਉਣ ਦੇ ਲਈ। ਸੋ ਆਪਾਂ ਇੱਕ ਸਾਰਾ ਕਲਿੱਪ ਤੁਹਾਨੂੰ ਦਿਖਾਇਆ ਵਾ ਇਸ ਘੋੜੇ ਦੇ ਉੱਪਰ ਬੈਠਣ ਦਾ ਤਰੀਕਾ। ਹੁਣ ਜਿਵੇਂ ਇਹ ਘੋੜਾ ਖੜਾ ਵਾ, ਜਮਾਂ ਇੱਕ ਨੋਰਮਲ ਪੋਜੀਸ਼ਨ ਦੇ ਵਿੱਚ ਖੜਾ ਵਾ। ਉਹਨੂੰ ਪਤਾ ਕਿ ਮੇਰੇ ਜਿਹੜੇ ਸਾਜੋ ਸਮਾਨ ਆ, ਕਾਠੀ ਆ, ਸਵਾਰੀ ਲਈ ਮੈਨੂੰ ਤਿਆਰ ਕੀਤਾ ਜਾਂਦਾ। ਇੱਕ ਨੋਰਮਲ ਪੋਜੀਸ਼ਨ ਦੇ ਵਿੱਚ ਖੜਾ। ਜਦੋਂ ਹੀ ਮਾਲਕ ਨੇ ਮੱਥਾ ਟੇਕ ਕੇ ਇਸ ਘੋੜੇ ਤੋਂ ਆਗਿਆ ਮੰਨ ਕੇ ਇਸ ਦੇ ਉੱਤੇ ਸਵਾਰ ਬੈਠੂਗਾ, ਤਾਂ ਇਸ ਜਿਹੜੇ ਘੋੜੇ ਦਾ ਸੁਭਾਅ ਤੁਸੀਂ ਇੱਕਦਮ ਬਦਲਦਾ ਵੇਖੋਗੇ। ਘੋੜੇ ਨੂੰ ਪਤਾ ਲੱਗ ਜਾਣਾ ਕਿ ਮੇਰੇ ਉੱਤੇ ਸਵਾਰ ਬਹਿ ਗਿਆ। ਬਾਕੀ ਹੋਰ ਗੱਲ ਆ, ਅਣਜਾਣ ਬੰਦਾ ਕੋਈ ਇਸ ਘੋੜੇ 'ਤੇ ਸਵਾਰੀ ਜਲਦੀ ਕਰ ਨਹੀਂ ਸਕਦਾ, ਕਿਉਂਕਿ ਅਸੀਂ ਇਹਦੀ ਰਫਤਾਰ ਅਤੇ ਇਹਦੀ ਰੁਕਣ ਦਾ ਜਿਹੜਾ ਤਰੀਕਾ ਉਹ ਵੱਖਰਾ ਵਾ ਇੱਕਦਮ, ਅਤੇ ਇਸ ਕਰਕੇ ਅਣਜਾਣ ਬੰਦਾ ਛੇਤੀ ਇਸ ਘੋੜੇ 'ਤੇ ਸਵਾਰੀ ਨਹੀਂ ਕਰ ਸਕਦਾ। ਮਹਿੰਗੀਆਂ ਮਹਿੰਗੀਆਂ ਗੱਡੀਆਂ ਤੁਸੀਂ ਦੇਖ ਲਿਓ ਇੱਕ ਪਾਸੇ ਅਤੇ ਇੱਕ ਪਾਸੇ ਇਸ ਘੋੜੇ ਨੂੰ ਖੜ੍ਹਾ ਕੇ ਵੇਖ ਲਿਓ। ਸੌ ਬੰਦੇ 'ਚੋਂ ਸੌ ਦਾ ਸੌ ਬੰਦਾ ਇਸ ਘੋੜੇ ਵੱਲ ਵੇਖੂਗਾ, ਨਾ ਕਿ ਮਹਿੰਗੀ ਗੱਡੀ ਵੱਲ ਵੇਖੂਗਾ। ਫਿਰ ਘੋੜੇ 'ਤੇ ਬੈਠਾ ਬੰਦਾ ਵੀ ਆਪਣੇ ਆਪ ਨੂੰ ਕਿਸੇ ਬਾਦਸ਼ਾਹ ਨਾਲੋਂ ਘੱਟ ਨਹੀਂ ਮੰਨਦਾ। ਇਹ ਘੋੜੇ ਦੀ ਸਵਾਰੀ ਹੁੰਦੀ ਆ ਜਿਹਦਾ ਕਿ ਪ੍ਰੇਮ ਬੰਦੇ ਨੂੰ ਸਾਰੀ ਜ਼ਿੰਦਗੀ ਲੱਗਿਆ ਰਹਿੰਦਾ। ਉਹ ਕਦੇ ਵੀ ਘੋੜੇ ਦੀ ਸਵਾਰੀ ਤੋਂ ਵਾਂਝਾ ਨਹੀਂ ਰਹਿ ਸਕਦਾ ਜਿਸ ਨੇ ਇੱਕ ਵਾਰੀ ਘੋੜੇ ਨਾਲ ਸਵਾਰੀ ਕਰ ਲਈ। ਅਤੇ ਪਿਆਰ ਵੀ ਇੰਨਾ, ਘੋੜੇ ਦੇ ਪੈਰੀਂ ਹੱਥ ਲਾ ਕੇ ਮੱਥਾ ਟੇਕ ਕੇ ਘੋੜੇ ਦੇ ਉੱਤੇ ਬੈਠਾ। ਮਹਾਰਾਜ ਦਾ ਸ਼ੁਕਰਾਨਾ ਤਾਂ ਕਰਨਾ ਕਰਨਾ, ਸਵਾਰ ਨੇ ਘੋੜੇ ਦਾ ਸ਼ੁਕਰਾਨਾ ਵੀ ਕੀਤਾ ਕਿ ਤੂੰ ਮੈਨੂੰ ਆਪਦੇ ਉੱਪਰ ਬੈਠਣ ਦੀ ਜਗ੍ਹਾ ਦਿੱਤੀ ਆ। ਅਤੇ ਘੋੜੇ ਦੀ ਪਹਿਲਾਂ ਜਿਹੜਾ ਹਾਵ ਭਾਵ ਆ, ਵਰਤਾਰਾ, ਉਹ ਦੇਖ ਲਓ ਇੱਕਦਮ ਸ਼ਾਂਤ, ਅਤੇ ਜਦੋਂ ਮਾਲਕ ਦੇ ਹੱਥ ਦੇ ਵਿੱਚ, ਸਵਾਰ ਦੇ ਹੱਥ 'ਚ ਲਗਾਮ ਆ ਗਿਆ, ਅਤੇ ਉਦੋਂ ਘੋੜੇ ਦੇ ਸਟੈਪ ਦੇਖ ਲਓ ਤੁਸੀਂ, ਇੱਕਦਮ ਜਿਹੜਾ ਕਰੰਟ ਫੜਿਆ ਘੋੜੇ ਨੇ। ਘੋੜੇ ਦੀ ਚਾਲ ਵੇਖ ਲਓ ਤੁਸੀਂ। ਦੁਨੀਆ ਦੀਵਾਨੀ ਹੈ ਇਸ ਘੋੜੇ ਦੀ ਜਿਹੜੀ ਦੌੜ ਵੇਖਣ ਦੇ ਲਈ। ਪਰ ਜਗਰਾਉਂ ਮੰਡੀ ਦੇ ਮੇਲੇ ਦੇ ਵਿੱਚ ਇਸ ਘੋੜੇ ਨੂੰ ਜਿਹੜੀਆਂ ਦੋ ਟਰਮਾਂ ਮਿਲੀਆਂ ਸੀਗੀਆਂ ਆਪਣੀ ਖੇਡ ਦਾ ਪ੍ਰਦਰਸ਼ਨ ਦਿਖਾਉਣ ਦੇ ਲਈ, ਇਸ ਵਾਰ ਜਿਹੜਾ ਘੋੜੇ ਨੇ ਉਹਨਾਂ ਦੋਨਾਂ ਟਰਮਾਂ ਦੇ ਵਿੱਚ ਹੀ ਫੌਲ ਕਰਤਾ ਸੀ। ਪਰ ਮੇਲਾ ਫਿਰ ਵੀ ਇਸ ਘੋੜੇ ਦਾ ਦੀਵਾਨਾ, ਦੁਨੀਆ ਨੂੰ ਜਿੱਤ ਹਾਰ ਨਾਲ ਕੋਈ ਮਤਲਬ ਨਹੀਂ ਗਾ। ਉਹਨਾਂ ਨੇ ਇਸ ਘੋੜੇ ਦੀ ਦੌੜ ਦੇਖਣੀ ਸੀਗੀ, ਉਹਨਾਂ ਨੇ ਫਿਰ ਦੁਬਾਰਾ ਇਸ ਘੋੜੇ ਦੀ ਦੌੜ ਵੇਖਣ ਦੇ ਲਈ ਮੈਦਾਨ ਦੇ ਵਿੱਚ ਛੱਡਿਆ। ਪਰ ਸੁਲਤਾਨ ਆਪਣੀ ਥੋੜ੍ਹੀ ਜਿਹੀ ਚਾਲ ਤੋਂ ਭੜਕਦਾ ਹੋਇਆ, ਕਿਉਂਕਿ ਮੋਢੇ ਨਹੀਂ ਹਿੱਲਣੇ ਚਾਹੀਦੇ ਹੁੰਦੇ, ਨਵੇਂ ਬੰਦਿਆਂ ਨੂੰ ਆਪਾਂ ਦੱਸ ਦਈਏ, ਅਤੇ ਉਹ ਚਾਲ ਤੋਂ ਭੜਕ ਗਿਆ ਸੀਗਾ। ਪਰ ਫਿਰ ਵੀ ਲੋਕਾਂ ਦਾ ਮਨ ਖੁਸ਼ ਕੀਤਾ ਸੁਲਤਾਨ ਨੇ। ਤੀਜੀ ਵਾਰ ਟੂਰਨਾਮੈਂਟ ਤੋਂ ਤਾਂ ਚਲੋ ਬਾਹਰ ਹੋ ਗਿਆ ਸੀ, ਤੀਜੀ ਵਾਰ ਉਸਨੇ ਆਪਣੀ ਜਿਹੜੀ ਬਹੁਤ ਹੀ ਸੋਹਣੀ ਚਾਲ ਦੇ ਵਿੱਚ ਪ੍ਰਦਰਸ਼ਨ ਕੀਤਾ। ਪੰਜਾਬ ਦੀ ਇਸ ਖੇਡ ਨੂੰ ਤੇ ਸੁਲਤਾਨ ਨੂੰ ਪਿਆਰ ਕਰਨ ਵਾਲੇ ਇੱਕ ਪਿਆਰਾ ਜਿਹਾ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਜਿਉਂਦੇ ਵਸਦੇ ਰਹੋ। ਮਿਲ।